ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਹਾਂ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਬੱਧਨੀ ਕਲਾਂ ਦੇ ਵਿੱਚ। ਬੱਧਨੀ ਕਲਾਂ ਪਿੰਡ ਆ ਜਿਹੜਾ ਮਿੱਤਰੋ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਰਹਿ ਜਾਂਦਾ ਵਾ। ਵੱਡਾ ਪਿੰਡ ਆ, ਵੱਡਾ ਪਿੰਡ ਦਾ ਨਾਮ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਜਾਨਵਰ ਵੀ ਤੁਹਾਨੂੰ ਤਿੰਨ ਚਾਰ ਵਿਖਾਉਣੇ ਆ ਤੇ ਵਿਖਾਉਣੇ ਵੀ ਤੁਹਾਨੂੰ ਟੌਪ ਆ। ਅੱਜ ਫਿਰ ਤੋਕੜਾਂ ਮਈਆਂ ਦਾ ਖਜ਼ਾਨਾ ਸੁਖਵੀਰ ਵੀਰ ਦੇ ਕੋਲੇ ਇਸ ਟਾਈਮ ਮੌਜੂਦ ਆ। ਕਰਦੇ ਆ ਗੱਲਬਾਤ ਭਰਾ ਦੇ ਨਾਲ, ਮਿਲਦੇ ਆ ਜਾਣਕਾਰੀ ਵਿੱਚ ਵਾਧਾ। ਸਤਿ ਸ਼੍ਰੀ ਅਕਾਲ ਸੁਖਵੀਰ ਬਾਈ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਵੀਰੇ, ਵਧੀਆ ਵੀਰੇ।
ਸਿਹਤਾਂ, ਘਰ ਪਰਿਵਾਰ ਠੀਕ ਆ।
ਹਾਂਜੀ ਵਧੀਆ ਵੀਰੇ।
ਅੱਛਾ ਬਾਈ, ਅੱਜ ਕਿੰਨੇ ਜਾਨਵਰ ਆ ਵੀਰੇ?
ਤਿੰਨ ਆ ਵੀਰੇ ਆਪਣੇ ਕੋਲ ਅੱਜ।
ਅੱਛਾ ਠੀਕ ਆ। ਪਹਿਲੇ ਨੰਬਰ ਵਾਲੀ ਝੋਟੀ ਦੀ ਕੀ ਡਿਟੇਲ ਆ?
ਇਹ ਵੀਰੇ ਜਾਣੀ ਕਿ 6 ਕਿਲੋ ਦੁੱਧ ਹੋਊਗਾ, 5 ਦੀ ਭਲਾ ਗਾਰੰਟੀ ਲੈ ਜੇ ਅਗਲਾ।
ਠੀਕ ਆ ਬਾਈ, ਠੀਕ ਆ, ਗਵੰਡੋ ਲਈ।
ਇਹ ਆਪਾਂ ਚਾਚੇ ਤੋਂ ਲਈ ਆ। ਹੁਣੀ ਖੋਲ ਕੇ ਲਿਆਂਦੀ ਆ, ਨਮਾਈ ਹੋਈ ਆ ਕੇ।
ਠੀਕ ਆ ਵੀਰੇ, ਠੀਕ ਆ।
ਚੋਣ ਨੂੰ ਸੀਲ ਠੰਡੀ ਆ ਵੀ ਇੱਕ ਅੱਧਾ ਦਿਨ ਕਰ ਸਕਦੀ ਆ ਉਰਾਂ ਪਰਾਂ ਹਨਾ, ਤੇ ਉਵੇਂ ਜਮਾ ਸੀਲ ਆ।
ਹਾਂ ਵੀ ਉਪਰਾ ਕਰ, ਹਾਂ ਉਹਦਾ ਸਹੀ ਹੈ ਗੱਲ ਵੀਰੇ।
ਆਏ ਨੀ ਵੀਰੇ, ਅੱਜ ਪੂਰਾ ਮਹੀਨਾ ਹੋ ਗਿਆ 1 ਤਰੀਕ ਨੂੰ।
ਬਣੀ ਬੁਣੀ ਕੋਈ ਹੈਗੀ ਵੀਰੇ ਕਿ ਨਹੀਂ? ਅੱਜ ਮਹੀਨਾ ਹੋ ਗਿਆ ਬਣੀ ਨੂੰ।
ਹਾਂ,
ਅੱਛਾ ਵੀਰੇ, ਰੇਟ ਕੀ ਰਹੂਗਾ ਬਾਈ?
ਰੇਟ ਵੀਰੇ ਜਮਾ ਜਾਇਜ਼ ਹੀ ਆ ਇਹਦਾ।
ਕਿੰਨਾ ਵੀਰੇ?
ਇਹ ਆਪਾਂ 40,000 ਦੀ ਝੋਟੀ ਦੇ ਦੇਣੀ ਆ।
ਠੀਕ ਆ ਬਾਈ। ਲੈ ਵੀ ਮਿੱਤਰੋ, ਪਹਿਲਣ ਹੀ ਆ ਨਾ ਬਾਈ?
ਪਹਿਲਾਂ ਨਾ ਬਾਈ, ਪਹਿਲਾਂ ਨਾ।
ਲੈ ਮਿੱਤਰੋ, ਪਹਿਲਣ ਝੋਟੀ ਆ, 6 ਕਿਲੋ ਦੁੱਧ ਆ, ਤੁਸੀਂ 5 ਮੰਨ ਕੇ ਖਰੀਦਿਓ ਬਾਈਆਂ ਦਾ, ਕਿਉਂਕਿ ਉੱਪਰੇ ਥਾਂ ਆਈ ਆ, ਹਜੇ ਲਈ ਆ ਕੰਧ ਨਾਲੋਂ, ਇਹ ਮੰਨ ਲਓ ਵੀ ਗਵਾਂਢੋਂ ਖੋਲ ਕੇ ਲਿਆਂਦੀ ਆ ਬਾਈ ਨੇ। ਤੇ ਮਿਲਦੇ ਮੁੱਲ ਦੇ ਵਿੱਚ ਸੀਲ ਆ, ਲੇਵੇ ਭਾਂਡੇ ਵੱਲੋਂ ਸਾਫ਼ ਤੇ ਸੁਥਰੀ ਆ, ਅੰਗਾ ਪੈਰਾਂ ਦੀ ਆਰਾਂ ਦੀ ਚੰਗੀ ਆ ਝੋਟੀ। ਰੇਟ ਆ ਜਿਹੜਾ ਮਿੱਤਰੋ ਇਹਦਾ 40,000 ਰੁਪਈਆ, ਵਿੱਚੋਂ ਮਾਣ ਤਾਣ ਬਾਈ ਦਾ ਕਰ ਦਿਆਂਗੇ। ਦੇਖ ਸਕਦੇ ਆ ਵੀਰੇ।
ਜਿਹਦੇ ਗੱਭਣ ਚੈੱਕ ਪਾਸ ਹੋ ਗਈ ਬਾਈ, 45 46 50 ਕੋਈ ਹੋ ਜਾਣੀ ਆ ਇਹ।
ਹਾਂ ਹਾਂ, ਹੋ ਜਾਣੀ ਬਾਈ। ਮੰਨ ਲਾ ਝੋਟੀ ਦਾ ਕੱਦ ਬਹੁਤ ਆ, ਇਹਦਾ ਤੇਰੇ ਕੋਲ ਵੀ ਜੀ ਨਹੀਂ ਲਾਇਆ ਹਨਾ।
ਹਾਂ ਬਾਈ, ਹਾਂ ਵੀਰੇ, ਹੁਣੇ ਲਿਆਂਦੀ ਆ ਆਪਾਂ, ਐਵੇਂ ਝੂਠ ਨਹੀਂ ਮਾਰਨਾ।
ਠੀਕ ਆ, ਠੀਕ ਆ ਬਾਈ, ਠੀਕ। ਅੱਛਾ ਵੀਰੇ, 2 ਨੰਬਰ ਤੇ ਜਿਹੜੀ ਝੋਟੀ ਆ ਬਾਈ ਬੱਲੀ।
ਹਾਂ ਹੀ ਨਹੀਂ। ਇਹ ਵੀਰੇ ਜਾਣੀ ਕਿ ਦੁੱਧ ਹੋਊ 8 ਕਿਲੋ, 7 ਦੀ ਜਿਹੜਾ ਮਰਜ਼ੀ ਗਾਰੰਟੀ ਲੈ ਜੇ, ਠੀਕ ਹੈ ਨਾ।
ਠੀਕ ਆ, ਠੀਕ ਆ ਵੀਰੇ,
ਤੇ ਮਗਰ ਕੱਟੀ ਆ ਵੀਰੇ।
ਠੀਕ ਆ। ਆਹ ਕੱਟੀ ਆ ਹੈ, ਕੱਟੀ ਤੇ ਹੀ ਮਿਲਦੀ ਆ ਵੀਰੇ।
ਹਾਂਜੀ ਵੀਰੇ, ਕੱਟੀ ਤੇ ਮਿਲਦੀ ਆ ਵੀਰੇ।
ਠੀਕ ਆ ਵੀਰੇ। ਅੱਛਾ, ਤੇ ਠੰਡੀ ਸੀਲ ਆ ਚੋਣ ਚਾਣ ਨੂੰ?
ਚੋਣ ਨੂੰ ਠੰਡੀ ਸੀਲ ਆ ਵੀਰੇ।
ਹੂੰ, ਹਾਂ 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 ਜੀ, ਮੰਨ ਲਾ ਚੋਣ ਦੇ ਵਿੱਚ ਸਖਤ ਆ।
ਜਿਹੜਾ ਇਹਦਾ ਮੂਹਰਲਾ ਥਣ ਆ ਵੀਰੇ, ਪਸਮਾ ਵੀ ਪੂਰਾ, ਦੁੱਧ ਵੀ ਵਧੀਆ ਪੂਰਾ ਐ, ਤੇ ਮਾੜਾ ਚੀੜਾ। ਹਾਂ ਸਕਦਾ ਵੀਰੇ।
ਠੀਕ ਆ। ਧਾਰ ਬਰੀਕ ਹੈ ਕਿ?
ਧਾਰ ਵੀਰੇ ਫੁਹਾਰੇ ਵਾਂਗੂ ਮਾਰਦੀ ਐ।
ਓਕੇ, ਠੀਕ ਆ ਬਾਈ। ਤੇ ਇਹਦਾ ਰੇਟ ਬਾਈ?
ਇਹ ਆਪਾਂ 50 ਦੀ ਦੇ ਦਿਆਂਗੇ ਵੀਰੇ ਝੋਟੀ।
50,000 ਦੀ ਬੱਚੇ ਸਮੇਤ ਹੈ।
ਹਾਂ ਵੀਰੇ, ਕਰ ਦਿਆਂਗੇ ਵੀਰੇ।
ਠੀਕ ਹੈ, ਮਾਨਦਾਨ ਵਿੱਚੋਂ। ਠੀਕ ਹੈ। ਲੈ ਵੀ ਮਿੱਤਰੋ, 8 ਕਿਲੋ ਦੁੱਧ ਆ, 7 ਮੰਨ ਕੇ ਤੁਸੀਂ ਆਂਦਾ ਵੀ ਬਾਈ ਆਂਦਾ ਐਨ ਗਰੰਟੀ ਵਾਲਾ ਖਰੀਦਿਓ। ਮਿਲਦੀ ਮੁਲਦੀ ਬੱਚੇ ਤੇ ਕੱਟੀ ਮਗਰ। ਬਣੀ ਕੋਈ ਵੀਰੇ?
ਇਹ ਨਹੀਂ ਬਣੀ ਵੀਰੇ ਝੋਟੀ।
ਓਕੇ ਵੀਰੇ, ਇਹ ਨਹੀਂ ਬਣੀ ਬਾਈ ਆਂਦਾ। ਥੱਲੋਂ ਥੱਲੋਂ ਇਹ ਵੀ ਚੰਗੀ ਆ, ਨੀਲੀ ਰਾਵੀ ਚ ਪੈਂਦੀ ਆ ਹਨਾ।
ਹਾਂ ਬਾਈ,
ਹੂੰ। ਅੱਛਾ, ਮਗਰ ਇਹਦੇ ਆ ਕੱਟੀ ਆ, ਕੱਟੀ ਤੇ ਹੀ ਇਹ ਮਿਲਦੀ ਆ ਮਿੱਤਰੋ।
ਉਹ ਕੱਟੀ ਹੈ ਵੀਰੇ।
50,000 ਰੁਪਈਆ ਦੀ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜਾਊਗਾ ਵੀਰੇ।
ਹਾਂ ਵੀਰੇ, ਕਰ ਦਿਆਂਗੇ।
ਠੀਕ ਆ ਬਾਈ। ਅੱਛਾ ਬਾਈ, ਇਹ ਤਾਂ ਹੋ ਗਏ ਆਪਣੇ ਜਾਨਵਰ, ਤੇ ਇੱਕ ਵੱਛੀ ਵੀ ਆ ਤੇਰੇ ਕੋਲੇ ਖੜੀ।
ਵੱਛੀ ਵੀਰੇ ਅੱਜ ਪੰਜਵਾਂ ਮਹੀਨਾ ਲੱਗ ਗਿਆ ਇਹਨੂੰ, ਚਾਰਾਂ ਦੀ ਗੱਭਣ, ਕਨਫਰਮ ਪੱਕੀ।
ਠੀਕ ਆ, ਕਨਫਰਮ ਆ ਹੈ, ਚੈੱਕ ਪਾਸ ਆ।
ਹਾਂ ਹਾਂ ਵੀਰੇ।
ਅੱਛਾ ਵੀਰੇ, ਚਿੱਟੇ ਰੰਗ ਦੇ ਕਾਲੇ ਕੰਨ, ਜਾਤ ਬਹੁਤ ਆ ਵੱਛੀ ਤੇ ਹਨਾ, ਸਾਂਭਣ ਵਾਲੀ ਹੋਇਆ ਗੱਲ ਹੀ ਹਨਾ ਸੁਖਵੀਰ ਬਾਈ।
ਹਾਂਜੀ ਵੀਰੇ, ਸਾਂਭਣ ਵਾਲੀ ਹੈ, ਸਾਂਭਣ ਵਾਲੀ ਹੈ ਵੀਰੇ ਵੱਛੀ।
ਹੂੰ, ਨਹੀਂ ਠੀਕ ਆ। ਅੱਛਾ ਵੀਰੇ, ਇਹਦਾ ਕੀ ਰੇਟ ਰਹੂਗਾ ਬਾਈ?
ਇਹ ਆਪਾਂ 25,000 ਦੀ ਦੇ ਦਿਆਂਗੇ ਯਾਰ।
ਠੀਕ ਆ, ਮਾਣ ਤਾਣ ਵਿੱਚੋਂ ਬਾਈ।
ਕਰ ਦਿਆਂਗੇ ਵੀਰੇ।
ਠੀਕ ਆ ਵੀਰੇ, ਲੈ ਬਾਈ 25,000 ਦੀ ਮਿਲ ਜੂਗੀ ਬਾਈ ਆਂਦਾ।
ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਵੀਰੇ।
ਠੀਕ ਆ, ਮਾੜਾ ਜਿਹਾ ਸਿੰਗ ਹੈਗੇ ਆ ਹਨਾ।
ਉਹ ਤਾਂ ਮੜੀਆਂ ਫੋਟਾਂ ਫੁੱਟੀਆਂ ਵੀ ਆ ਵੀਰੇ।
ਜਾਤ ਬਰੀਡ ਬਹੁਤ ਆ ਬੱਚੀ ਦੀ।
ਹਾਂਜੀ ਵੀਰੇ।
ਬਣਦੇ ਵੀਰੇ ਲੈ ਲੈ। ਲੈ ਵੀ ਮਿੱਤਰੋ, ਚਿੱਟੇ ਕੰਨ ਦੇ, ਕਾਲੇ ਕੰਨ ਤੇ ਚਿੱਟਾ ਰੰਗ ਜਿਹਦੀ ਅੱਜ ਕੱਲ੍ਹ ਪੂਰੀ ਆ ਮੰਗ, HF ਦੇ ਵਿੱਚ ਪਾਈ ਜਾਂਦੀ ਆ ਧੱਕ ਪੂਰੀ ਮਿੱਤਰੋ, ਕਿਉਂਕਿ ਇਹ ਰੰਗ ਦੀ ਤੇ ਕੰਨ ਦੀ ਬਹੁਤ ਜ਼ਿਆਦਾ ਮੰਗ ਹੋਈ ਖੜਿਆ ਜਿਹੜਾ ਚਿੱਟਾ ਰੰਗ ਆ। ਬਾਕੀ ਤੁਸੀਂ ਆਪ ਵੀ ਸਿਆਣੇ ਆ। ਤੇ ਇਹਦਾ ਡਿਮਾਂਡ ਆ ਜਿਹੜੀ 25,000 ਰੁਪਈਆ, 4 ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ ਇਹ ਕਰਮਾਂ ਵਾਲੀ। ਤੇ ਇਹ ਜਾਨਵਰ ਸੀ ਬਾਈ ਦੇ ਕੋਲੇ, ਇਹਨਾਂ ਨੂੰ ਖਰੀਦਣ ਦੇ ਲਈ ਬੱਧਨੀ ਕਲਾਂ ਪਿੰਡ ਦੇ ਵਿੱਚ ਆਉਣਾ ਪੈਣਾ, ਜ਼ਿਲ੍ਹੇ ਮੋਗੇ ਦਾ ਬੱਧਨੀ ਕਲਾਂ ਪਿੰਡ ਆ। ਸੁਖਵੀਰ ਵੀਰ ਦੇ ਘਰੋਂ ਵੀਡੀਓ ਕਵਰ ਕੀਤੀ ਹੈ। 94633 19970 ਤੇ ਤੁਸੀਂ ਕਰਨੀ ਆ ਬਾਈ ਦੇ ਨਾਲ ਗੱਲਬਾਤ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।